ਫਰੀਦਾਨਗਰ ਫੀਡਰ नहर टूटी, बग्याल गांव की 100 एकड़ जमीन पानी में डूबी। Gharota Iravati news. Faridanagar feeder नहर में रात लगभग 20 फीट की बड़ी दरार आ गई। इससे बग्याल गांव में पानी घुस गया और लगभग 100 एकड़ फसल पानी से प्रभावित हुई। लोगों को इसकी जानकारी सुबह तब हुई जब गांव के गुरुद्वारा साहिब, गुज्जरों के घरों और बाहरी मोहल्ले में पानी घुस गया। खबर मिलते ही ग्रामीण, युवा और पंचायत एकजुट हुए और तुरंत राहत कार्य शुरू कर दिया। लोगों ने ट्रैक्टर और जेसीबी की मदद से लगातार 6 घंटे तक मशक्कत की। आखिरकार दरार पर काबू पा लिया गया और आगे जानमाल का बड़ा नुकसान टल गया।
ਇਹ ਨਹਿਰ ਦਾ ਜਿਹੜੀ ਫਰੀਦਾਨਗਰ ਵਾਲੀ ਨਹਿਰ ਲਿੰਕ ਯੂਬੀਡੀਸੀ ਨਹਿਰ 'ਚ ਪੈਂਦੀ ਸੀ, ਇਹਦਾ 15 ਫੁੱਟ ਡੂੰਘਾ, 20 ਫੁੱਟ ਚੌੜਾ ਪਾੜ ਪਿਆ, ਜੋ ਇਹ ਪਾਣੀ ਸੀ ਸਾਰਾ ਪਿੰਡ ਬਗਿਆਲ ਨੂੰ ਜਾ ਰਿਹਾ ਸੀ। ਪਿੰਡ ਬਗਿਆਲ ਖਤਰੇ ਤੇ ਪਹੁੰਚ ਗਿਆ ਸੀ। ਇਸ ਪਾਣੀ ਨੇ ਸਾਡੀਆਂ ਬਹੁਤ ਸਾਰੀਆਂ ਫਸਲਾਂ ਦਾ ਨੁਕਸਾਨ ਕੀਤਾ, ਗੰਨੇ ਦਾ ਨੁਕਸਾਨ ਕੀਤਾ, ਝੋਨੇ ਦਾ ਨੁਕਸਾਨ ਕੀਤਾ, ਕਾਫੀ ਸਾਰੇ ਗੁੱਜਰਾਂ ਦਾ ਡੇਰਿਆਂ ਦਾ ਨੁਕਸਾਨ ਕੀਤਾ। ਜੇ ਅਸੀਂ ਇਹ ਸਾਰਾ ਪਿੰਡ ਇਕਮੁੱਠ ਹੋ ਕੇ ਨਾ ਜਾਂਦੇ ਤੇ ਇਹ ਸਾਡੇ ਪਿੰਡ ਦਾ ਬਹੁਤ ਭਾਰੀ ਨੁਕਸਾਨ ਹੋ ਸਕਦਾ ਸੀ, ਕਿਉਂਕਿ ਇਹ ਰਾਤ ਦਾ ਪਾੜ ਪਿਆ ਹੋਇਆ ਸੀ, ਜੋ ਰਾਤ 12 ਵਜੇ ਤੋਂ ਬਾਅਦ ਇਹ ਪਾਣੀ ਚੱਲਿਆ। ਪਤਾ ਉਸ ਵੇਲੇ ਲੱਗਾ ਜਿਸਲੇ ਗੁਰਦੁਆਰਾ ਸਾਹਿਬ ਦੀ ਦੀਵਾਰ ਨਾਲ ਆ ਕੇ ਪਾਣੀ ਟਕਰਾਇਆ। ਲੋਕਾਂ ਦੇ ਇੰਜਣ ਡੁੱਬ ਗਏ, ਮੋਟਰਾਂ ਡੁੱਬ ਗਈਆਂ, ਕਾਫੀ ਹੱਦ ਤੱਕ ਬਹੁਤ ਲੰਬਾ ਨੁਕਸਾਨ ਹੋਇਆ।
ਫੀਡਰ ਲਿੰਕ ਨਹਿਰ ਫਰੀਦਾਨਗਰ ਤੋਂ ਹੁੰਦੀ ਹੋਈ ਯੂਬੀਡੀਸੀ ਜਾ ਕੇ ਮਿਲਦੀ ਹੈ। ਇਹ ਯੂਬੀਡੀਸੀ ਉਹ ਫਰੀਦਾਨਗਰ ਦੇ ਬਿਲਕੁਲ ਨਜ਼ਦੀਕ ਇੱਕ ਪਾੜ ਪੈ ਗਿਆ, 20 ਫੁੱਟ ਚੌੜਾ, 15 ਫੁੱਟ ਡੂੰਘਾ, ਜੋ ਕਿ ਪਿੰਡ ਬਗਿਆਲ ਨੂੰ ਪਾਣੀ ਜਾ ਰਿਹਾ। ਪਿੰਡ ਬਗਿਆਲ ਦੀ ਗੁਰਦੁਆਰਾ ਸਾਹਿਬ ਦੀ ਦੀਵਾਰ ਦੇ ਨਾਲ ਪਾਣੀ ਲੱਗ ਗਿਆ ਔਰ ਗੁੱਜਰਾਂ ਦੇ ਡੇਰੇ ਕਾਫੀ ਡੁੱਬ ਗਏ ਨੇ ਔਰ ਸਾਡੀ ਫਸਲ ਵੀ ਬਰਬਾਦ ਹੋ ਰਹੀ ਹੈ। ਪਿੰਡ ਦੇ ਸਹਿਯੋਗ ਨਾਲ, ਪਿੰਡ ਦੀ ਸਹਿਮਤੀ ਨਾਲ ਪਿੰਡ ਆਪਣੇ ਲੈਵਲ ਤੇ ਹੀ ਇਹਨੂੰ ਮਸ਼ੀਨ ਲਾ ਕੇ ਬੰਨ੍ਹ ਰਿਹਾ, ਜੋ ਕਿ ਕਾਫੀ ਕੰਮ ਅਸੀਂ ਕੰਪਲੀਟ ਕਰ ਦਿੱਤਾ ਹੈ। ਥੋੜਾ 2 ਘੰਟੇ ਦਾ ਕੰਮ ਹੋਰ ਹੈ, ਇਹ ਕੰਪਲੀਟ ਹੋ ਜਾਵੇਗਾ।
ਹਾਂਜੀ, ਦੇਖੋ ਜੀ, ਅਸੀਂ ਪਿੰਡ ਬਗਿਆਲ ਤੋਂ ਬੋਲ ਰਹੇ ਹਾਂ। ਪਿੰਡ ਦੇ ਸਹਿਯੋਗ ਦੇ ਨਾਲ ਅਸੀਂ ਮਹਿਕਮੇ ਨੂੰ ਦੱਸਿਆ ਕਿ ਸਾਡੇ ਪਿੰਡ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਆ ਗਿਆ, ਜਿਹਦੇ ਵਿੱਚ ਫਸਲਾਂ ਦਾ ਕਾਫੀ ਭਾਰੀ ਨੁਕਸਾਨ ਹੋਣ ਡਿਆ। ਆਪਣਾ ਜਿਹੜਾ ਬੰਨ੍ਹ ਹੈ, ਇਹਨੂੰ ਕੰਪਲੀਟ ਕਰ ਰਹੇ ਹਾਂ। ਉਮੀਦ ਹੈ ਕਿ ਘੰਟੇ 2 ਘੰਟੇ ਤੱਕ ਇਹ ਬੰਨ੍ਹ ਜਿਹੜਾ ਕੰਪਲੀਟ ਹੋ ਜਾਏਗਾ ਤੇ ਉਹ ਪਿੰਡ ਦੇ ਨੁਕਸਾਨ ਹੋਣ ਤੋਂ ਬਚ
ਸਾਰਿਆਂ ਨੂੰ ਜੋ ਕਿ ਦੱਸਣਾ ਚਾਹੁੰਦੇ ਹਾਂ, ਆਪਾਂ ਪਿੰਡ ਬਗਿਆਲ ਦੇ ਵਸਨੀਕ ਹਾਂ, ਜੋ ਕਿ ਸਾਡੀ ਮੇਨ ਯੂਬੀਡੀਸੀ ਲਾਈਨ ਨਾਲ ਜੋ ਕਿ ਇਹ ਬੰਨ੍ਹ ਟੁੱਟ ਗਿਆ ਸੀ। ਸਾਡੇ ਪਿੰਡ ਦੇ ਸਾਰੇ ਸਹਿਯੋਗ ਨਾਲ, ਨੌਜਵਾਨ ਸਭਾ ਨਾਲ, ਸਾਰਿਆਂ ਨਾਲ ਰਲ ਕੇ ਇਹ ਅਸੀਂ ਇਹ ਬੰਨ੍ਹ ਬੰਨ੍ਹ ਰਹੇ ਹਾਂ। ਹਾਂ, ਉਮੀਦ ਹੈ ਕਿ ਜਾਂ ਅੱਧੇ ਘੰਟੇ, ਘੰਟੇ ਤੱਕ ਬਹੁਤ ਹੀ ਵਧੀਆ ਤਰੀਕੇ ਨਾਲ ਬੰਨ੍ਹ ਬੰਨ੍ਹ ਦਾਂਗੇ। ਸਾਨੂੰ ਇਹ ਬਹੁਤ ਵਧੀਆ ਖਬਰ ਪਹੁੰਚਾਈ ਗਈ ਸੀ ਪਿੰਡ ਦੇ ਨੌਜਵਾਨਾਂ ਤੋਂ ਕਿ ਇੱਥੇ ਮੇਨ ਲਾਈਨ ਨਾਲ, ਯੂਬੀਡੀਸੀ ਨਾਲ ਲਿੰਕ ਟੁੱਟ ਗਿਆ ਤੁਹਾਡਾ। ਸਾਡੇ ਸਾਰੇ ਪਿੰਡ ਦੇ ਸਹਿਯੋਗ ਨਾਲ ਇਹ ਬੰਨ੍ਹ ਖਰਾਬੀ ਹੋ ਰਹੀ ਹੈ, ਜਿਵੇਂ ਕਿ ਗੰਨੇ ਦੀ ਫਸਲ, ਝੋਨੇ ਦੀ ਫਸਲ ਬਹੁਤ ਜ਼ਿਆਦਾ ਖਰਾਬੀ ਹੋ ਰਹੀ ਹੈ। ਜਿਵੇਂ ਕਿ ਬਹੁਤ ਦਰਿਆ ਵਾਂਗੂ ਪਾਣੀ ਜਾ ਰਿਹਾ ਸੀ, ਬਹੁਤ ਫਸਲ ਖਰਾਬ ਹੋ ਗਈ ਆ, ਬਹੁਤ ਫਸਲ ਅੱਗੇ ਹੋ ਰਹੀ ਆ, ਜੋ ਕਿ ਆਪਾਂ ਬੰਨ੍ਹ ਬੰਨ੍ਹ ਦਾਂਗੇ ਕਿ ਫਸਲ ਬਚ ਜਾਏਗੀ, ਜ਼ਿਮੀਂਦਾਰ ਦਾ ਨੁਕਸਾਨ ਹੋਣ ਤੋਂ ਬਚ।